ਵੀ ਗੱਭਣ ਹੋ ਸਕਦੀਆਂ ਬਈ। ਬਹੁਤ ਚੰਗਾ ਬੱਕਰਾ ਐ, ਪੋਟੇ ਪੋਟੇ ਤੇ ਕੰਨ ਇਹਦੇ ਤੋਂ ਵੀ ਗੱਭਣਾ। ਇਹ ਪੀਲੀ ਅੱਖ ਦਾ।
ਨਿਬੜ ਗਈ ਗੱਲ ਮੰਦਰ?
ਨਹੀਂ ਹਜੇ ਨਹੀਂ।
ਨਹੀਂ, ਹਜੇ ਚੱਲੀ ਜਾਂਦੀ ਵਿਚਾਲੇ ਹੀ ਆ।
ਇੰਨਾ ਦਾ ਚਿਰ ਲਾਉਂਦੇ ਨਹੀਂ ਹੁੰਦੇ ਤੁਸੀਂ ਯਾਰ।
ਆ ਇਹਨੂੰ ਥੋੜਾ ਜਿਹਾ ਘਟਾ ਕੇ ਪਾ ਲਾ, ਇਹਨੂੰ ਵਧਾ ਕੇ ਪਾ ਲਾ, ਵੀਹ ਹਜ਼ਾਰ ਦਾ ਜੋੜਾ ਲੈ ਠੀਕ ਆ ਹੁਣ। ਨਾਲੇ ਮੈਨੂੰ ਨਾ ਤੂੰ ਜਿਹੜੇ ਮਰਜ਼ੀ ਦੇ ਦੀ ਤੇ ਫਿਰ ਮੈਂ ਉਧਰ ਵੀ ਵਧਾਈ ਜਾਣਾ ਤੇਰੇ।
ਉਹ ਠੀਕ ਆ ਬਾਈ, ਐਡੀ ਤੰਤ ਵਾਲੀ ਗੱਲ ਨਹੀਂ। ਆਉਣ ਸਾਰ ਤੁਸੀਂ ਵਿਹਲੇ ਹੁੰਦੇ ਉਦੋਂ ਯਾਰ।
ਉਹ ਨਹੀਂ, ਅੱਜ ਵਿਹਲੇ ਨਹੀਂ ਹੋਣਾ ਨਾ, ਉਹ ਗੱਲ ਆ ਆਪਦੀ ਵੀ
ਅੱਜ ਲੈ ਕੇ ਵੇਚਣੀਆਂ, ਉਹਦੇ ਆਪਦੀਆਂ ਸੀ,
ਉਦਣ ਆਪਦੀਆਂ ਸੀ, ਸਾਨੂੰ ਡਰ ਹੀ ਨਹੀਂ ਸੀ ਕੋਈ।
ਅੱਜ ਕੀ ਦੀਆਂ?
ਅੱਜ ਲੈ ਕੇ ਵੇਚਣੀਆਂ, ਲੈ ਕੇ ਆਇਆ।
ਮੁੱਲ ਲੈ ਕੇ ਆਇਆ ਇੰਨੇ ਜਦੋਂ ਅਗਲੇ ਨੇ ਨਹੀਂ ਥੜੀ ਚੜਨ ਦਿੱਤਾ ਸੀ।
ਹਾਂ ਹੁਣ ਕਿਵੇਂ ਹੋਊ ਫਿਰ?
ਪੈਸੇ ਤਾਂ ਬਹੁਤ ਆ ਭਾਵੇਂ।
ਆਹ ਨਗਾਂ ਦਾ ਸੌਦਾ ਚੱਲੀ ਜਾਂਦਾ ਦੋਸਤੋ, ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ।
ਕਿਵੇਂ ਹੋਊ ਦੱਸ ਦੇ
ਬਸ ਜਿਵੇਂ ਤੈਨੂੰ ਕਿਹਾ ਉਵੇਂ।
ਹਾਂ ਨਹੀਂ ਕਰਦਾ ਮੇਰੇ ਬੰਨੀ। ਕੀ ਤਾਂ ਮਸਾਈ
ਹੋਰ ਹਜ਼ਾਰ ਘੱਟ ਦੇ ਦੀ, ਹੋਰ ਇੰਨੇ ਕੁ ਦੀ। ਓਏ ਇਹਦਾ ਗੱਲ ਹੀ ਕੋਈ ਨਹੀਂ, ਤੂੰ ਮੂੰਹੋਂ ਕਹਿ ਦੇ ਮੈਨੂੰ, ਇਹ ਜੀ ਗੱਲ ਹੀ ਨਹੀਂ, ਪੈਸਿਆਂ ਦੀ ਵੀ ਨਹੀਂ ਗੱਲ।
ਇੱਕੀ ਹਜ਼ਾਰ ਦੀ ਜੋੜੀ ਆ। ਆਹ ਲੈ ਫਿਰ ਇੱਕੀ ਹਜ਼ਾਰ ਦੀ ਜੋੜੀ ਆਉਣ। ਫਿਰ ਮੈਂ ਮੈਨੂੰ ਮੂਹਰੇ ਸੱਦ ਕੇ ਤੇ ਮੇਰੇ ਪੱਲੇ ਕੀ ਪਾਉਣਾ?
ਚੱਲੀ ਜਾਂਦਾ ਸੌਦਾ, ਹੁੰਦੀਆਂ ਨਹੀਂ ਇੱਕ
ਚੱਲ ਐਂ ਗਿਣ ਲਾ, ਤੇਰੀਆਂ ਬੱਕਰੀਆਂ ਵੇਚਦੀਆਂ, ਪਰ ਮੇਰੀ ਕਦਰ ਕੀ ਕਰਦਾ? ਫਿਰ ਲਿਆ ਨਹੀਂ ਕੁਛ ਤੇ ਤੋਂ ਕੋਈ ਦਲਾਲੀ ਨਹੀਂ ਲੈਣੀ।
ਕਿਹੜਾ ਪਿੰਡ ਆ ਬਾਈਆਂ ਦਾ?
ਪਿੰਡ ਤੋਂ ਵਾਸੀਆਂ ਹੁਣ ਤਾਂ ਇਹਨਾਂ ਦੇ ਪਿੰਡ ਰਿਸ਼ਤੇਦਾਰੀ ਆਪਾਂ ਮੈਂ ਕੱਢ ਲਈ ਰਾਤ।
ਵਾਸੀਆਂ ਬਈ ਮੋਰ
ਵਾਸੀ
ਹੋ ਗਿਆ ਸੌਦਾ?
ਨਹੀਂ ਹੋਇਆ ਜੀ,
ਚੱਲੀ ਜਾਂਦਾ।
ਕਿੰਨੀ ਕੜੀ ਆ?
ਪੜੀ ਤਾਂ ਪਈ ਹੈ ਨੌ ਦਸ ਹਜ਼ਾਰ ਦੀ।
ਕਿੰਨੇ ਮੰਗੇ ਬਾਈਆਂ ਨੇ?
ਬਾਈ ਤੀਹ ਮੰਗ ਕੇ ਉਨੱਤੀ ਦੀਆਂ ਤੇ ਅਸੀਂ ਇੱਕੀ ਦੀਆਂ ਮੰਗੀਆਂ।
ਮੰਗਿਆ ਛੱਤੀ ਹਜ਼ਾਰ।
ਤੈਨੂੰ ਪੈਸੇ ਨਹੀਂ ਮੰਗੇ।
ਗੱਭਣ ਆਇਆ ਆਪਣੇ ਰੋਜ਼ ਤਾਂ ਗਾਂਹ ਹੋਈਆਂ, ਅਗਲੇ ਬੰਦੇ ਨੇ ਤਾਂ ਮੈਨੂੰ ਗਰੰਟੀ ਦਿੱਤੀ ਹੈ।
ਬਾਈ ਹੋਰ
ਨਾ ਯਾਰ ਨਾ ਬਈ, ਖੜਾ ਹੋ।
ਚੱਲ ਕੋਈ ਨਹੀਂ,
ਨਹੀਂ ਤੇਰੀ ਚੀਜ਼ ਆ ਬਾਈ ਯਾਰ, ਆਪਾਂ ਤੈਨੂੰ ਲੈਣ ਤੇ ਨਹੀਂ ਕਿ ਉਹ ਗੱਲ ਕਰਦੇ ਆਪਾਂ।
ਆ ਵੇ ਚਮਟੀ ਪੈਂਦੀ ਇੱਥੇ ਦੇ।
ਆ ਨਹੀਂ ਤੈਨੂੰ ਵਿਖਾ ਦਿੰਦੇ, ਤੈਨੂੰ ਜਾਨਵਰ ਇੱਥੇ ਫਿਰਦੇ ਆ।
ਆ ਕੋਲੇ ਹੀ ਖੜਾ ਤੇਰੇ। ਚੱਲ ਕੋਈ ਨਹੀਂ ਬਾਈ,
ਇਹਨੂੰ ਆਂਦੇ ਕੰਨ।
ਚਲੋ ਚਲੋ ਨਿਬੇੜੋ ਯਾਰ, ਜੇ ਕੋਈ ਨਿਬੜ
ਫਿਰ ਹੈ ਕੋਈ ਪੱਲੇ ਥੋੜੇ ਹੋਰ
ਬਾਹਰ ਨੂੰ ਕੱਢ ਦੇ
ਕਿਹਦੇ
ਥੋੜੇ
ਸਿੱਧਾ ਜਾਨਵਰ
ਕੋਈ ਮਾੜੀ ਮੋਟੀ ਗੁੰਜਾਇਸ਼ ਹੈਗੀ ਤਾਂ ਨਿਬੇੜ ਲਓ ਯਾਰ, ਜੇ ਕੋਈ ਬਾਹਲਾ ਫਰਕ ਫਿਰ ਗੱਲ ਛੱਡੋ ਖੜੋ।
ਫੜੀ
ਆਖਰੀ ਵਾਰੀ ਆਖੀ ਬਸ।
ਜੇ ਤਾਂ ਕੋਈ ਉੱਨੀ ਵੀਹ ਦੀ ਗੁੰਜਾਇਸ਼ ਹੈਗੀ ਤਾਂ ਨਿਬੇੜ ਕੇ ਪਾਸੇ ਕਰੋ ਯਾਰ, ਨਹੀਂ ਗੱਲ ਨਿਬੇੜੋ।
ਕਿੰਨੇ ਕਿਹੜਾ ਫਿਰ ਆਪਾਂ ਰਸਤਾ ਹੱਥ 'ਚ ਫੜਾਈ ਅਗਲਾ ਵੇਚੇ ਆ।
ਉਹਨੇ ਬਣਾ ਲਾ ਫਿਰ।
ਗੱਲ ਸਹੀ ਆ, ਸੌਦਾ ਹੁੰਦਾ, ਚਲੋ ਸਹੀ ਕਰਾਣਾ
ਠੀਕ ਹੈ।
ਉਹ ਜਾਇਜ਼ ਆ ਭਰਾ ਮੇਰਿਆ।
ਬਾਰਾਂ ਦੀ ਹੋ ਜਾਂਦੀ, ਦਸ ਦੀ ਹੋ।
ਹੁਣ ਲਿਜਾਣੀਆਂ ਨਾ, ਇੱਕ ਹੀ ਗੱਲ ਕਹਾਂਗਾ।
ਨਹੀਂ ਲਿਆਣੀਆਂ, ਨਹੀਂ ਲਿਆਣੀਆਂ ਤੋਂ ਬਾਅਦ ਪਰ ਤੂੰ ਗੱਲ ਹੀ ਨਾ ਦੇਣੀ।
ਆ ਲੈ, ਇੱਕ ਹੀ ਗੱਲ ਕਹਾਂਗਾ।
ਜੇ ਤਾਂ ਦੇਣੀਆਂ ਤਾਂ ਹਾਂ, ਤੇ ਜੇ ਨਹੀਂ ਤਾਂ ਨਾ ਚ ਹੀ ਰੱਖ।
ਨਹੀਂ, ਮੇਰੀ ਗੱਲ ਤਾਂ ਸੁਣ ਲੈ ਅੰਕਲ ਯਾਰ, ਮੇਰੀ ਗੱਲ ਸੁਣ ਲੈ। ਮਾਂ ਆਪਾਂ
ਸੌਦਾ ਨਾ ਉਹ ਕਰ ਗੁਰੂਆ, ਗੱਲ ਨਹੀਂ ਸਮਝਦਾ ਤੂੰ ਮੇਰੀ। ਜੇ ਤਾਂ ਮੇਰੀ ਹਾਂ ਹੈ ਤਾਂ ਠੀਕ ਹੈ, ਤੇ ਨਹੀਂ ਆਪਦੇ ਉਨੱਤੀ ਤੇਰਾ ਵੇਚ।
ਹਾਂ
ਕਿੰਨੇ ਬਾਈ?
ਨਹੀਂ ਨਹੀਂ, ਮੇਰੀ ਮੇਰੀ ਗੱਲ ਸੁਣ ਲੈ।
ਫਿਰ ਆਪਾਂ ਹਾਂ ਸਹੀ ਗੱਲ।
ਚੱਲ ਤੂੰ ਉਨੱਤੀ ਛੱਡ, ਸਾਰਾ ਛੱਡ, ਇੱਕ ਹੀ ਗੱਲ ਕਹੂੰਗਾ, ਜੇ ਲਿਜਾਣਾ ਜੋੜਾ ਪੱਚੀ ਹਜ਼ਾਰ ਦਾ ਹੀ ਦੇ ਦਾਂਗਾ ਬਸ।
ਭੂਮੇ ਓਏ, ਤੇਰਾ ਮੋਬਾਈਲ ਵਿੱਚ ਆਈ ਜਾਂਦਾ।
ਹੁਣ ਤਾਂ ਕਰਨੇ ਰੂ ਕੁਛ ਨਾ ਕੁਛ ਤੂੰ।
ਤੇਰੇ ਹੱਥ ਤੇਰਾ ਤੇਰਾ ਮਾਣ ਕਰਿਆ ਬਸ।
ਲੈ ਵੀ।
ਲੈ ਲਓ ਜਿਹੜਾ
ਲੈਣ ਵਾਲਾ ਬੰਦਾ ਦਾ ਬਸ।
ਕਿੰਨੇ ਕਹਦੇ ਬਾਈ ਨੇ?
ਬਾਈ।
ਪੱਚੀ ਆ।
ਪੱਚੀ ਦੇ ਦੇ ਦਾਂਗੇ ਬਾਈ ਨੇ।
ਲੋ ਦੋਸਤੋ,
ਛੱਤੀ ਤੋਂ ਪੱਚੀ ਤੇ ਆ ਗਏ।
ਬਾਈ ਹਜ਼ਾਰ ਰੁਪਇਆ ਲੱਗ ਗਿਆ ਦੋ ਨਗਾਂ ਜੋੜੀ ਦਾ।
ਦੇ ਦੇ ਯਾਰ, ਤੈਨੂੰ ਲਾਈ ਜਾਂਦੇ, ਦੇ ਦੇ।
ਪੱਚੀ ਹਜ਼ਾਰ ਰੁਪਏ ਦੇ ਬਾਈ।
ਦੇ ਦੇ ਯਾਰ, ਦੇ ਦੇ, ਦੇ ਦੇ ਯਾਰ, ਤੇ ਰੋਜ਼ ਆਉਣ ਵਾਲੇ ਬੰਦੇ। ਦੇ ਦੇ, ਦੇ ਦੇ, ਦੇ ਦੇ, ਦੇ ਦੇ, ਦੇ ਦੇ, ਫੜਾ ਯਾਰ, ਫੜਾ, ਫੜਾ, ਫੜਾ।
ਆਹੀ ਰੋਟੀ ਰਹਿ ਗਈ, ਰੱਖਣ ਵਾਲਾ ਯਾਰ ਮਹਿੰਗਾ ਲੈਂਦਾ ਸੀ ਵੀ ਰੋਟੀ ਲੈਣੀ ਹੈ ਮਾੜੀ ਮੋਟੀ।
ਜੇ ਗਾਂ
ਨਹੀਂ, ਆਪਣੇ ਵੱਲੋਂ ਜੇ ਰੋਟੀ ਨਾ ਦੇਣਾ।
ਉਹ ਦੇ ਦੇ ਪਹਿਲਾਂ ਯਾਰ, ਦੇ ਦੇ।
ਆਹੀ ਚਿੱਤ ਮੰਨਦਾ ਦੇ ਦੇ ਨਹੀਂ।
ਮੂੰਹ ਮੱਥੇ ਬੰਦੇ ਲੱਗਣ ਵਾਲੇ ਆ।
ਸਾਈ ਤਾਂ ਸਾਈ ਤੇ ਇਹਨਾਂ ਨਾਲ ਗੱਲ ਹੀ
ਨਹੀਂ, ਗੱਲ ਹੀ ਨਹੀਂ।
ਦੇਖ ਲੈ।
ਰਾਏ ਕਰ ਲੈ ਬਾਈ ਨਾਲ।
ਉਹ ਗੱਲ ਕਰੋ ਅੰਕਲ, ਤੇਰੇ ਨਾਲ ਰਾਤ ਤੈਨੂੰ ਵੀਡੀਓ ਪਾ ਕੇ ਕਿਹਾ ਸੀ ਮੈਂ, ਤੂੰ ਜਿਵੇਂ ਜਿਵੇਂ ਮਰਜ਼ੀ ਵੇਚ ਦੇ, ਤੈਨੂੰ ਕਿਹਾ ਸੀ ਨਾ।
ਤੇ ਫਿਰ ਮੈਂ ਤਾਂ ਵੇਚ
ਬਾਈ ਕਰੀ ਜਾਂਦਾ।
ਹੁਣ ਤੈਨੂੰ ਪਤਾ ਕਿੱਥੇ ਪਈਆਂ ਨੇ।
ਤੁਹਾਨੂੰ ਪੰਗਾਂ ਦਾ ਵੀ ਪਤਾ ਸਾਰਾ, ਸਾਨੂੰ ਪਤਾ, ਸਾਨੂੰ ਵੇਚਣ ਦਾ ਵੀ ਪਤਾ, ਸਾਨੂੰ ਨਫੇ ਦਾ ਵੀ ਪਤਾ ਵੀ ਕੀ ਬਣਦਾ ਤੈਨੂੰ ਇਹਦੇ ਚ।
ਹੁਣ ਬੱਕਰਾ ਵੀ ਰੱਖਦਾ। ਬੱਕਰਾ ਵੀ ਵੀਹ ਹਜ਼ਾਰ ਕੱਢਿਆ, ਉਹ ਵੀ ਮਾਨਤਾਨ ਕਰ।
ਪਰ ਇਹਨੂੰ ਦੇ ਦੇ। ਸਣੇ ਬੱਕਰਾ ਹੀ ਆਉਂਦੇ ਨੇ, ਤੂੰ ਤਿੰਨ ਹਜ਼ਾਰ ਹੀ ਨਫੇ ਦਾ ਲੈ ਲਾ। ਸਣੇ ਬੱਕਰਾ ਆਉਂਦੇ ਨੇ, ਉਹਦੇ ਨਾਲ ਤਿੰਨ ਹਜ਼ਾਰ ਨਫੇ ਦਾ ਲੈ ਲਾ, ਹੋ ਗਿਆ। ਠੀਕ ਆ, ਇਹ ਤਾਂ ਹੈਗਾ ਹੀ ਹੈਗਾ। ਇਹ ਤਾਂ ਤਿੰਨ ਤੋਂ ਬਾਹਲਾ ਦੇ ਦੂ ਨਫਾ, ਇਹ ਵੇਚਣਾ ਹੋਵੇ ਹੁਣ ਵੇਚਣਾ ਗੁੱਟੀ ਦਾ ਮੈਂ ਵੇਚਣਾ ਤਾਂ।
ਜੈ ਜਾਂ ਮੇਰੇ ਜਿਹੜੀ ਮੇਰੇ ਸਾਰੇ ਸੀ, ਇਹ ਬੰਦੇ ਨਹੀਂ
ਇੱਕ ਹੀ ਗੱਲ ਕਰਦੇ ਬਸ, ਇੱਕ ਹੀ ਗੱਲ।
ਪਰ ਰੁਪਈਆ ਨਹੀਂ ਪਾਉਣਾ ਬਈ ਬਸ।
ਉਹਨੇ ਮੈਨੂੰ ਇੰਡਾ ਆਖਤਾ ਸੀ, ਮੈਂ ਉਹਨੂੰ ਪੁੱਛ ਕੇ ਆਇਆ, ਮੈਂ ਕਿਹਾ ਆਹ ਤਾਂ ਮੈਂ ਰੱਖਣੀ ਮੈਂ ਆਹ ਤੂੰ ਰੱਖਣੀ ਕਿੰਨੇ ਵੱਟੇ ਨਾਲ? ਉਹ ਆਂਹਦਾ ਵੀ ਐਂ ਚੱਲ, ਉਹ ਗੁੰਜਾਇਸ਼ ਕੱਢਤੀ ਉਹਨੇ ਦੀਆਂ ਜਿੰਨੇ ਤੁਸੀਂ ਲਾਏ।
ਬਾਈ ਦੀਆਂ ਬਾਈ ਹਜ਼ਾਰ ਦੀਆਂ ਹੋ ਗਈਆਂ, ਲਿਖਾਈ ਬਾਪੂ ਮੇਰੇ ਕਰਾਉਣੀ ਹੈ।
ਲੋ ਦੋਸਤੋ, ਬਾਈ ਹਜ਼ਾਰ ਦੀ ਜੋੜੀ ਦਾ ਸੌਦਾ ਹੋ ਗਿਆ।
ਠੀਕ ਹੈ ਜੀ।
ਆ ਜੋੜਾ ਸੀਗਾ।
ਤੇ ਲਿਖਾਈ ਬਾਈ ਭੂਮੀ ਨੇ ਕਰਾਉਣੀ ਆ, ਖਰੀਦਣ ਵਾਲੇ ਨੇ।
ਆ ਬਾਈ
ਤੇ ਮਿਲਦੇ ਆ ਦੋਸਤੋ ਇਦਾਂ ਵਾਲੀ ਵੀਡੀਓ ਦੇ ਨਾਲ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੇ।